ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ pooranmashi ਦੀ ਰਾਤ ਘਰ ਦੀ ਛੱਤ ਦੇ ਉੱਤੇ ਇਹ 2ਚੀਜ਼ਾਂ ਰਲਾ ਕੇ ਰੱਖ ਦਿੰਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ, ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਤਾਂ ਪਿਆਰੀ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨੀ ਹੈ ਜੀ ਕਿ ਪੰਛੀਆਂ ਨੂੰ ਦਾਣਾ ਪਾਣੀ ਪਾਉਣ ਦੇ ਫਾਇਦਿਆਂ ਦੇ ਬਾਰੇ, ਜਾਨਵਰਾਂ ਦੀ ਸੇਵਾ ਕਰਨ ਦੇ ਫਾਇਦਿਆਂ ਦੇ ਬਾਰੇ, ਕਿਉਂਕਿ ਅਸੀਂ ਅਕਸਰ ਹੀ ਇਹ ਕਈ ਲੋਕਾਂ ਦੇ ਮੂੰਹੋਂ ਗੱਲ ਸੁਣੀ ਹੈ ਕਿ ਜਿਹੜੇ ਲੋਕ ਪੰਛੀਆਂ ਦੀ ਸੇਵਾ ਕਰਦੇ ਹਨ, ਜਾਨਵਰਾਂ ਦੀ ਸੇਵਾ ਕਰਦੇ ਹਨ, ਅਮੀਰੀ ਖੁਦ ਚੱਲ ਕੇ ਉਹਨਾਂ ਦੇ ਘਰ ਆਉਂਦੀ ਹੈ। ਕੁਝ ਲੋਕ ਤਾਂ ਕੁਝ ਖਾਸ ਪੰਛੀ, ਬਹੁਤ ਹੀ ਜ਼ਿਆਦਾ ਖਾਸ ਜਾਨਵਰਾਂ ਦੀ ਸੇਵਾ ਕਰਨ ਦੇ ਲਈ ਆਖਦੇ ਹਨ, ਕਹਿੰਦੇ ਕਿ ਬੜਾ ਹੀ ਚੰਗਾ ਪ੍ਰਭਾਵ ਇਹਨਾਂ ਦਾ ਸਾਡੇ ਜੀਵਨ ਦੇ ਉੱਪਰ ਪੈਂਦਾ ਹੈ, ਬੜਾ ਹੀ ਲਾਭ ਹੁੰਦਾ ਹੈ। ਇੰਜ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸੇ ਹੀ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜੀ ਕਿ ਇੰਜ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਕਰਨ ਦੇ ਨਾਲ ਤੁਹਾਡੇ ਉੱਤੇ ਚੰਗੇ ਪ੍ਰਭਾਵ ਪੈਂਦੇ ਹਨ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ ਤੇ ਅੱਧੀ ਅਧੂਰੀ ਗੱਲ ਸੁਣਨਾ, ਸਿਆਣੇ ਆਖਦੇ ਹਨ ਕਿ ਅੱਧਾ ਅਧੂਰਾ ਗਿਆਨ ਖਤਰਨਾਕ ਸਿੱਧ ਸਾਬਿਤ ਹੁੰਦਾ ਹੈ। ਇਸ ਕਰਕੇ ਵੀਡੀਓ ਜੇਕਰ ਤੁਹਾਡੇ ਤੱਕ ਪਹੁੰਚ ਗਈ ਹੈ ਤਾਂ ਇਸ ਨੂੰ ਫੁੱਲ ਵਾਚ ਕਰਿਓ। ਸਾਧ ਸੰਗਤ ਜੀ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅਪਲਾਈ ਵੀ ਕਰਨਾ ਹੈ। ਜੋ ਵੀ ਪੰਛੀਆਂ ਜਾਨਵਰਾਂ ਦੀ ਸੇਵਾ ਕਰਨ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਤੁਸੀਂ ਵੀ ਇਹ ਪੰਛੀਆਂ ਜਾਨਵਰਾਂ ਦੀ ਸੇਵਾ ਕਰਕੇ ਜ਼ਰੂਰ ਵੇਖਿਓ, ਫਿਰ ਹੀ ਪਤਾ ਲੱਗੇਗਾ ਕਿ ਇਸ ਦੇ ਸਾਨੂੰ ਕੀ ਲਾਭ ਹੁੰਦੇ ਹਨ। ਕਿਉਂਕਿ ਇਹ ਗੱਲ ਤਾਂ ਹੈ ਕਿ ਬਿਲਕੁਲ ਸੱਚ ਕਿਹਾ ਜਾਂਦਾ ਹੈ, ਜਦੋਂ ਅਸੀਂ ਇਹਨਾਂ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਕਰਦੇ ਹਾਂ ਜਾਂ ਕਿਸੇ ਦੇ ਲਈ ਆਪਾਂ ਕੁਝ ਵੀ ਭਲੇ ਦਾ ਕੰਮ ਕਰਦੇ ਹਾਂ, ਉਹਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਜ਼ਰੂਰ ਪੈਂਦੇ ਹਨ। ਪਰ ਕਿਸ ਤਰੀਕੇ ਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਪੈਂਦੇ ਹਨ, ਉਹ ਗੱਲਾਂ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਜੀ ਆਪਾਂ ਸਭ ਜਾਣਦੇ ਹਾਂ ਕਿ 84 ਲੱਖ ਜੂਨਾਂ ਦੇ ਵਿੱਚੋਂ ਮਨੁੱਖ ਦੀ ਜੂਨ ਸਭ ਤੋਂ ਸਰਵ ਸ਼੍ਰੇਸ਼ਠ ਉੱਤਮ ਮੰਨੀ ਜਾਂਦੀ ਹੈ। ਜੋ ਮਨੁੱਖ ਸਾਰੀਆਂ ਜੂਨਾਂ ਦਾ ਹੈ ਸਰਦਾਰ ਹੁੰਦਾ ਹੈ, ਕਿਉਂਕਿ ਮਨੁੱਖ ਆਪਣੀ ਮਨਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਸਕਦਾ ਹੈ, ਆਪਣੀ ਮਨਮਰਜ਼ੀ ਦੇ ਨਾਲ ਖਾ ਪੀ ਸਕਦਾ ਹੈ। ਮਨੁੱਖ ਆਪਣੀ ਮਰਜ਼ੀ ਦਾ ਮਾਲਕ ਹੈ। ਤੇ ਸਭ ਤੋਂ ਵੱਡਾ ਗੁਣ ਮਨੁੱਖ ਵਿੱਚ ਕਿਹੜਾ ਹੁੰਦਾ ਹੈ ਕਿ ਮਨੁੱਖ ਚਾਹੇ ਤਾਂ ਦੂਜਿਆਂ ਦੀ ਮਦਦ ਵੀ ਕਰ ਸਕਦਾ ਹੈ, ਉਹਨਾਂ ਦੇ ਲਈ ਕੁਝ ਵੀ ਕਰ ਸਕਦਾ ਹੈ। ਆਪਣੇ ਲਈ ਤਾਂ ਜੋ ਕਰਨਾ ਹੈ ਉਹ ਤਾਂ ਸੋ ਕਰਨਾ ਹੀ ਹੈ। ਮਨੁੱਖ ਚਾਹੇ ਤਾਂ ਕਿਸੇ ਦਾ ਭਲਾ ਵੀ ਕਰ ਸਕਦਾ ਹੈ। ਸਭ ਤੋਂ ਵੱਡਾ ਗੁਣ ਹੈ ਇਹ। ਇਹ ਗੁਣ ਮਨੁੱਖ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਮਨੁੱਖ ਦਾ ਖੁਦ ਕਿੰਨਾ ਭਲਾ ਕਰ ਸਕਦਾ ਹੈ, ਇਹ ਗੁਣ ਮਨੁੱਖ ਸੋਚ ਨਹੀਂ ਸਕਦਾ। ਪਰ ਮਨੁੱਖੀ ਸੁਭਾਅ ਹੈ ਕਿ ਆਪਾਂ ਇਸ ਗੁਣ ਦੀ ਵਰਤੋਂ ਘੱਟ ਹੀ ਕਰਦੇ ਹਾਂ। ਮਨੁੱਖ ਨੂੰ ਲੱਗਦਾ ਹੈ ਕਿ ਦੂਜਿਆਂ ਦਾ ਭਲਾ ਕਰਨ ਦੇ ਨਾਲ ਮੇਰਾ ਭਲਾ ਨਹੀਂ ਹੋਣਾ, ਦੂਜਿਆਂ ਦਾ ਮਾੜਾ ਕਰਨ ਨਾਲ ਮੇਰਾ ਭਲਾ ਜ਼ਰੂਰ ਹੋਵੇਗਾ। ਇਸ ਕਰਕੇ ਕੁਝ ਮਨੁੱਖ ਸਾਰੀ ਉਮਰ ਦੂਜਿਆਂ ਦੀਆਂ ਲੱਤਾਂ ਖਿੱਚਣ ਵਿੱਚ ਲੱਗੇ ਰਹਿੰਦੇ ਹਨ ਤੇ ਕਿਤੇ ਇਹ ਮੇਰੇ ਨਾਲੋਂ ਅੱਗੇ ਨਾ ਵੱਧ ਜਾਵੇ। ਮਨੁੱਖ ਇਹੀ ਚਾਹੁੰਦਾ ਹੈ ਕਿ ਸਾਰੀਆਂ ਖੁਸ਼ੀਆਂ, ਸਾਰੇ ਸੁੱਖ ਸਿਰਫ ਮੇਰੇ ਘਰ ਵਿੱਚ ਹੀ ਹੋਣ ਤੇ ਦੂਜੇ ਦੇ ਘਰ ਦੇ ਵਿੱਚ ਇਹ ਕਿਤੇ ਖੁਸ਼ੀਆਂ ਨਾ ਆ ਜਾਣ। ਮੈਂ ਹੀ ਖੁਸ਼ ਹੋਵਾਂ, ਮੈਂ ਹੀ ਆਪਣੇ ਘਰ ਪਰਿਵਾਰ ਦੇ ਵਿੱਚ ਅੱਗੇ ਵਧਾਂ ਫੁੱਲਾਂ, ਕੋਈ ਨਾ ਇਸ ਤਰ੍ਹਾਂ ਵਧੇ ਫੁੱਲੇ। ਇਹ ਮਨੁੱਖ ਦੇ ਮਨ ਦੇ ਵਿੱਚ ਜਿਹੜੀ ਈਰਖਾ ਹੈ, ਇਹੀ ਉਸ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵਧਣ ਦਿੰਦੀ ਤੇ ਕਿਸੇ ਦਾ ਭਲਾ ਵੀ ਨਹੀਂ ਕਰਨ ਦਿੰਦੀ। ਪਰ ਕਿਸੇ ਲੋੜਵੰਦ ਦੀ ਮਦਦ ਕਰਨਾ, ਕਿਸੇ ਗਰੀਬ ਦੀ ਬਾਂਹ ਫੜਨਾ, ਇਹ ਜੋ ਅੰਦਰੋਂ ਸਕੂਨ ਦਿੰਦਾ ਹੈ, ਇਹ ਸ਼ਾਂਤੀ, ਇਹ ਜੋ ਸਾਨੂੰ ਸਕੂਨ ਮਿਲਦਾ ਹੈ, ਇਹ ਕਿਤਿਓਂ ਹੋਰ ਨਹੀਂ ਮਿਲਣਾ, ਧਨ ਦੌਲਤ ਦੇ ਨਾਲ ਵੀ ਨਹੀਂ ਮਿਲ ਸਕਦਾ। ਇਹ ਸਕੂਨ ਤਾਂ ਸਾਨੂੰ ਕਿਸੇ ਦਾ ਭਲਾ ਕਰਕੇ ਹੀ ਮਿਲੇਗਾ। ਤੇ ਹੁਣ ਗੱਲ ਕਰਦੇ ਹਾਂ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਦੇ ਬਾਰੇ। ਇਸ ਦਾ ਸਭ ਤੋਂ ਪਹਿਲਾ ਜਿਹੜਾ ਫਲ ਹੈ ਉਹ ਇਹ ਹੈ ਕਿ ਜਦੋਂ ਵੀ ਆਪਾਂ ਕਿਸੇ ਵੀ ਜੀਅ ਦਾ ਭਲਾ ਕਰਦੇ ਹਾਂ, ਭਾਵੇਂ ਉਹ ਪੰਛੀ ਹੈ, ਜਾਨਵਰ ਹੈ, ਭਾਵੇਂ ਕੋਈ ਮਨੁੱਖ ਹੀ ਕਿਉਂ ਨਾ ਹੋਵੇ, ਜਦੋਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਇਹ ਸਾਡਾ ਫਿਰ ਪੁੰਨ ਬਣ ਜਾਂਦਾ ਹੈ, ਸਾਡਾ ਚੰਗਾ ਕਰਮ ਬਣਦਾ ਹੈ ਤੇ ਚੰਗੇ ਕਰਮਾਂ ਦਾ ਫਲ ਕਿਤੇ ਨਾ ਕਿਤੇ ਜਾ ਕੇ ਸਾਨੂੰ ਜ਼ਰੂਰ ਮਿਲਦਾ ਹੈ। ਆਪਾਂ ਕਈ ਵਾਰ ਕਹਿ ਦਿੰਨੇ ਹਾਂ ਜੀ ਕਿਸੇ ਦਾ ਜਿੰਨਾ ਮਰਜ਼ੀ ਚੰਗਾ ਕਰ ਲਓ, ਕੋਈ ਗੁਣ ਨਹੀਂ ਪਾਉਂਦਾ। ਪਰ ਯਾਦ ਰੱਖਿਓ, ਸਾਡੇ ਵੱਲੋਂ ਕੀਤੇ ਗਏ ਚੰਗੇ ਕੰਮ ਉਸ ਦਿਨ ਸਾਹਮਣੇ ਆਉਂਦੇ ਹਨ ਜਦੋਂ ਸਾਡੇ ਤੇ ਕੋਈ ਮੁਸੀਬਤ ਪਈ ਹੋਵੇ, ਔਖੀ ਘੜੀ ਹੋਵੇ, ਜਦੋਂ ਕਿਸੇ ਦੇ ਵਿੱਚ ਅਸੀਂ ਔਖੀ ਘੜੀ ਦੇ ਵਿੱਚ ਫਸੇ ਹੋਈਏ, ਫਿਰ ਉਦੋਂ ਪਤਾ ਲੱਗਦਾ ਹੈ ਇਹ ਦੁਆਵਾਂ, ਇਹ ਅਸੀਸਾਂ ਦਾ ਅਸਰ ਜੋ ਮਨੁੱਖ ਨੇ ਆਪਣੀ ਜ਼ਿੰਦਗੀ ਵਿੱਚ ਦੁਆਵਾਂ ਤੇ ਅਸੀਸਾਂ ਖੱਟੀਆਂ ਹੁੰਦੀਆਂ ਹਨ। ਤਾਂ ਇਹ ਔਖੀ ਘੜੀ ਵੀ ਕਦੋਂ ਆਈ ਤੇ ਕਦੋਂ ਲੰਘ ਜਾਂਦੀ ਹੈ ਪਤਾ ਹੀ ਨਹੀਂ ਲੱਗੇਗਾ।
ਸੰਗਤ ਜੀ, ਇਹ ਦੁਆਵਾਂ ਇੰਨੀਆਂ ਇਕੱਠੀਆਂ ਕਰਨ ਦਾ ਮੌਕਾ ਸਾਨੂੰ ਕਿਤੇ ਵੀ ਜਾਣ ਨਹੀਂ ਦੇਣਾ ਚਾਹੀਦਾ, ਖਾਸ ਕਰਕੇ ਬੇਜ਼ੁਬਾਨ ਪੰਛੀਆਂ ਤੇ ਜਾਨਵਰਾਂ ਦੇ ਪਾਸੋਂ, ਜੋ ਕਿ ਕਿਸੇ ਦੇ ਵੀ ਮੁਹਤਾਜ ਨਹੀਂ ਹੁੰਦੇ। ਰੱਬ ਨੇ ਇਹਨਾਂ ਨੂੰ ਵੀ ਇਸ ਧਰਤੀ ਤੇ ਭੇਜਿਆ ਹੈ ਤੇ ਇਹਨਾਂ ਦੀ ਵੀ ਰੋਜੀ ਰੋਟੀ ਲਿਖੀ ਹੈ। ਇਹ ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਕਰ ਸਕਦੇ ਹਨ, ਭਾਵੇਂ ਲੋਕਾਂ ਦੀਆਂ ਝਿੜਕਾਂ ਖਾ ਕੇ ਹੀ ਕਰਨ, ਕਿਸੇ ਦੇ ਡੰਡੇ ਸੋਟੇ ਖਾ ਕੇ ਹੀ ਕਰਨ, ਪਰ ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਜ਼ਰੂਰ ਕਰਦੇ ਹਨ। ਪਰ ਜਦੋਂ ਆਪਾਂ ਇਹਨਾਂ ਦੀ ਮਦਦ ਕਰਦੇ ਹਾਂ ਨਾ, ਇਹਨਾਂ ਦੇ ਅੰਦਰੋਂ ਸਾਡੇ ਲਈ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਨਿਕਲਦੀਆਂ ਹਨ, ਅਸੀਸਾਂ ਨਿਕਲਦੀਆਂ ਹਨ। ਇਹਨਾਂ ਦਾ ਭਲਾ ਕਰਨ ਦੇ ਨਾਲ ਸਾਡਾ ਖੁਦ ਦਾ ਵੀ ਭਲਾ ਹੁੰਦਾ ਹੈ। ਜਿਵੇਂ ਆਪਾਂ ਗੱਲ ਕੀਤੀ ਕਿ ਪਹਿਲਾ ਭਲਾ ਤਾਂ ਸਾਡਾ ਹੋਇਆ ਕਿ ਸਾਡੇ ਪੁੰਨ ਬਣ ਗਏ, ਸਾਡੇ ਚੰਗੇ ਕਰਮ ਬਣਨੇ ਸ਼ੁਰੂ ਹੋ ਗਏ, ਤੇ ਦੂਜਾ ਫਾਇਦਾ ਸਾਨੂੰ ਇਹ ਮਿਲਦਾ ਹੈ ਕਿ ਜੋ ਮਨੁੱਖ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਕਰਦੇ ਹਨ, ਕਦੇ ਵੀ ਡਿਪਰੈਸ਼ਨ ਦੇ ਵਿੱਚ ਨਹੀਂ ਜਾਂਦੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਚਿੰਤਾਵਾਂ ਨਹੀਂ ਆਉਂਦੀਆਂ, ਤੇ ਜੇਕਰ ਆ ਵੀ ਜਾਣ ਤਾਂ ਚਿੰਤਾਗ੍ਰਸਤ ਨਹੀਂ ਹੁੰਦੇ, ਕਿਉਂਕਿ ਇਹ ਪੰਛੀ, ਇਹ ਜਾਨਵਰ ਉਹਨਾਂ ਨੂੰ ਚਿੰਤਾਗ੍ਰਸਤ ਨਹੀਂ ਹੋਣ ਦਿੰਦੇ, ਡਿਪਰੈਸ਼ਨ ਵਿੱਚ ਨਹੀਂ ਜਾਣ ਦਿੰਦੇ। ਤੁਸੀਂ ਕਦੇ ਇਹ ਗੱਲ ਨੋਟ ਕਰਕੇ ਦੇਖਿਓ, ਜਿਨ੍ਹਾਂ ਨੇ ਘਰਾਂ ਦੇ ਵਿੱਚ ਕੋਈ ਪੰਛੀ ਪਾਲਿਆ ਹੋਵੇ, ਕੋਈ ਜਾਨਵਰ ਪਾਲਿਆ ਹੋਵੇ, ਬੰਦਾ ਬਾਹਰੋਂ ਥੱਕਿਆ ਟੁੱਟਿਆ ਘਰ ਆਵੇਗਾ ਤੇ ਭਾਵੇਂ ਗੁੱਸੇ ਵਿੱਚ ਹੀ ਆਵੇ, ਪਰ ਇਹ ਪੰਛੀ ਜਾਨਵਰ ਅੱਗੋਂ ਉਹਨਾਂ ਦਾ ਓਨਾ ਪਿਆਰ ਤੇ ਸਨੇਹ ਦੇ ਨਾਲ ਸਵਾਗਤ ਕਰਦੇ ਹਨ ਕਿ ਉਹ ਆਪਣਾ ਸਾਰਾ ਗੁੱਸਾ ਫਿਰ ਭੁੱਲ ਜਾਂਦੇ ਹਨ ਤੇ ਆਪਣੀਆਂ ਸਾਰੀਆਂ ਚਿੰਤਾਵਾਂ ਨੂੰ ਭੁੱਲ ਜਾਂਦੇ ਨੇ। ਘਰ ਦੇ ਵਿੱਚ ਰੱਖੇ ਹੋਏ ਪੰਛੀ ਜਾਨਵਰਾਂ ਨੇ ਤਾਂ ਪਿਆਰ ਦੇਣਾ ਹੀ ਦੇਣਾ ਹੈ, ਬਲਕਿ ਤੁਸੀਂ ਕਦੇ ਗਲੀ ਮੁਹੱਲੇ ਦੇ ਵਿੱਚ ਜੇਕਰ ਕੋਈ ਜਾਨਵਰ ਦੀ ਸੇਵਾ ਕਰਕੇ ਵੇਖ ਲਿਓ, ਕਿਸੇ ਕੁੱਤੇ ਨੂੰ 4 ਦਿਨ ਰੋਟੀ ਪਾ ਕੇ ਦੇਖ ਲਿਓ, ਜਿਹੜਾ ਕੁੱਤਾ ਸਾਨੂੰ ਵੇਖ ਕੇ ਵਾਰ-ਵਾਰ ਭੌਂਕਦਾ ਹੋਵੇ ਉਸ ਨੂੰ ਵੀ 4 ਦਿਨ ਰੋਟੀ ਪਾ ਕੇ ਵੇਖ ਲਿਓ। ਉਹੀ ਕੁੱਤਾ ਜਿਹੜਾ ਹੈ ਔਗਣਾਂ ਨੂੰ ਛੱਡ ਕੇ ਤੁਹਾਨੂੰ ਪਿਆਰ ਕਰਨਾ ਸ਼ੁਰੂ ਹੋ ਜਾਵੇਗਾ, ਤੁਹਾਡੇ ਅੱਗੇ ਪਿੱਛੇ ਫਿਰੇਗਾ। ਜਿਵੇਂ ਗੱਲ ਕੀਤੀ ਹੈ ਜੀ ਕਿ ਮਨੁੱਖੀ ਜਾਂ ਮਨੁੱਖੀ ਜੂਨ ਸਭ ਜੂਨਾਂ ਤੋਂ ਸਿਰਫ ਸਰਵਸ਼੍ਰੇਸ਼ਟ ਜੂਨ ਹੈ। ਇਹਦੇ ਵਿੱਚ ਬੜੇ ਗੁਣ ਹਨ, ਪਰ ਸੱਚ ਕਰਕੇ ਜਾਣਿਓ, ਜਾਨਵਰਾਂ ਵਿੱਚ ਇਹ ਗੁਣ ਐਸਾ ਹੈ ਕਿ ਮਨੁੱਖ ਕਿਤੇ ਵੀ ਜੇਕਰ ਉਸ ਦਾ ਭਲਾ ਕਰ ਦੇਵੇ ਤਾਂ ਜਾਨਵਰ ਉਸ ਦਾ ਭਲਾ ਕਦੇ ਵੀ ਨਹੀਂ ਭੁੱਲਦੇ। ਕਿਤੇ ਤੁਸੀਂ ਕਿਸੇ ਜਾਨਵਰ, ਕਿਸੇ ਪੰਛੀ ਨੂੰ ਕੋਈ ਚੀਜ਼ ਖਵਾ ਕੇ ਵੇਖ ਲਿਓ, ਉਸ ਨੂੰ ਮੁਸੀਬਤ ਵਿੱਚੋਂ ਬਾਹਰ ਕੱਢ ਕੇ ਵੇਖ ਲਿਓ, ਫਿਰ ਉਹ ਕਦੇ ਤੁਹਾਡਾ ਅਹਿਸਾਨ ਨਹੀਂ ਭੁੱਲੇਗਾ। ਜਿੱਥੇ ਵੀ ਮਿਲੇਗਾ ਤੁਹਾਨੂੰ ਅਹਿਸਾਸ ਕਰਵਾ ਦੇਵੇਗਾ ਕਿ ਤੁਸੀਂ ਉਹਦੇ ਲਈ ਕਿੰਨਾ ਭਲੇ ਦਾ ਕੰਮ ਕੀਤਾ ਸੀ। ਤੁਹਾਨੂੰ ਦੁਆਵਾਂ ਤੇ ਅਸੀਸਾਂ ਦੇਣੀਆਂ ਕਦੇ ਨਹੀਂ ਭੁੱਲੇਗਾ, ਤੁਹਾਨੂੰ ਪਿਆਰ ਤੇ ਸਨੇਹ ਦੇਣਾ ਨਹੀਂ ਭੁੱਲੇਗਾ। ਜਿਨ੍ਹਾਂ ਲੋਕਾਂ ਦੇ ਘਰ ਦੇ ਵਿੱਚ ਇਹ 5 ਚੀਜ਼ਾਂ ਹਨ, ਕਿਹੋ ਜਿਹਾ ਜਾਨਵਰ ਪਾਲੇ ਹੁੰਦੇ ਹਨ ਉਹਨਾਂ ਨੇ, ਕਈ ਵਾਰ ਬੰਦਾ ਬਾਹਰੋਂ ਗੁੱਸੇ ਵਿੱਚ ਘਰ ਵਿੱਚ ਆਉਂਦਾ ਹੈ, ਥੱਕਿਆ ਟੁੱਟਿਆ ਘਰ ਵਿੱਚ ਆਇਆ। ਕਈ ਵਾਰ ਇਦਾਂ ਵੀ ਹੁੰਦਾ ਹੈ ਕਿ ਘਰ ਦੇ ਜੀ ਉਸ ਬੰਦੇ ਨੂੰ ਵੇਖ ਕੇ ਭਾਵੇਂ ਸਿੱਧੇ ਮੂੰਹ ਨਾ ਹੀ ਬੁਲਾਉਣ, ਪਰ ਜਿਹੜਾ ਘਰ ਵਿੱਚ ਉਸਨੇ ਜਾਨਵਰ ਪਾਲਿਆ ਹੁੰਦਾ ਹੈ, ਉਹ ਉਸ ਦਾ ਹਰ ਵੇਲੇ ਨਿੱਘਾ ਸਵਾਗਤ ਕਰਦਾ ਹੈ ਤੇ ਬੜੀ ਹੀ ਬੇਚੈਨੀ ਦੇ ਨਾਲ ਉਡੀਕ ਰਿਹਾ ਹੁੰਦਾ ਹੈ ਕਿ ਕਦੋਂ ਉਸ ਦਾ ਮਾਲਕ ਘਰ ਆਵੇ ਤੇ ਉਸ ਨੂੰ ਪਿਆਰ ਕਰੇ। ਉਹ ਹਰ ਜੀਅ ਦਾ ਇੰਜ ਹੀ ਸਵਾਗਤ ਕਰਦੇ ਹਨ ਜਿਵੇਂ ਇਹ ਪਤਾ ਨਹੀਂ ਕਿੰਨੇ ਕੁ ਦੇਰ ਬਾਅਦ ਘਰੇ ਵਾਪਸ ਆਇਆ ਹੋਵੇ। ਇੰਨਾ ਪਿਆਰ ਤੇ ਸਨੇਹ ਬੰਦੇ ਨੂੰ ਵਿਖਾਉਂਦੇ ਹਨ ਕਿ ਉਸ ਦੀ ਸਾਰੀ ਚਿੰਤਾ, ਟੈਨਸ਼ਨ ਉਸ ਨੂੰ ਭੁੱਲ ਜਾਂਦੀ ਹੈ। ਸੰਗਤ ਜੀ, ਇਸ ਕਰਕੇ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਘਰਾਂ ਦੇ ਵਿੱਚ ਪੰਛੀ ਤੇ ਜਾਨਵਰ ਪਾਲੇ ਜਾਂਦੇ ਹਨ, ਉਹਨਾਂ ਲੋਕਾਂ ਦੇ ਮਾੜੇ ਤੋਂ ਮਾੜਾ ਸਮਾਂ ਵੀ ਟਲ ਜਾਂਦਾ ਹੈ। ਉਹਨਾਂ ਲੋਕਾਂ ਦਾ ਫਿਰ ਰੱਬ ਦੀ ਕਿਰਪਾ ਉਹਨਾਂ ਦੇ ਉੱਪਰ ਬਣ ਜਾਂਦੀ ਹੈ, ਰੱਬ ਮਿਹਰਬਾਨ ਹੋ ਜਾਂਦੇ ਹਨ। ਆਪਾਂ ਜਿੰਨੀ ਮਰਜ਼ੀ ਵੱਡੀ ਮੁਸੀਬਤ ਵਿੱਚ ਹੋਈਏ, ਮੁਸੀਬਤ ਆ ਜਾਵੇ ਤੇ ਦੂਸਰਾ ਕਿਸੇ ਵੱਲੋਂ ਮਿਲੀਆਂ ਹੋਈਆਂ ਸੱਚੀਆਂ ਅਸੀਸਾਂ ਫਿਰ ਸਾਨੂੰ ਹਰ ਦੁੱਖ, ਰੋਗ, ਮੁਸੀਬਤ ਦੇ ਵਿੱਚੋਂ ਕੱਢ ਹੀ ਲੈਣਗੀਆਂ। ਤੇ ਤੀਜੀ ਗੱਲ ਸਾਡੀ ਮਿਹਨਤ ਤੇ ਚੌਥੇ ਸਾਡੇ ਪੁੰਨ, ਜਿਹੜੇ ਅਸੀਂ ਚੰਗੇ ਕਰਮ ਕਮਾਉਂਦੇ ਆ। ਇਹ ਸਾਰੀਆਂ ਚੀਜ਼ਾਂ ਹੀ ਵੇਖੀਏ ਸਾਡੇ ਭਲੇ ਕਰਨ ਦੇ ਨਾਲ ਜੁੜੀਆਂ ਹੁੰਦੀਆਂ ਹਨ। ਜਦੋਂ ਵੀ ਆਪਾਂ ਕਿਸੇ ਜੀਵ ਜੰਤੂ ਦਾ ਭਲਾ ਚਾਹੁੰਦੇ ਆ, ਰੱਬ ਸਾਡੇ ਤੇ ਖੁਸ਼ ਹੋ ਜਾਂਦਾ ਹੈ, ਕਿਉਂਕਿ ਰੱਬ ਨੇ ਹੋ ਸਕਦਾ ਸਾਨੂੰ ਦੂਸਰਿਆਂ ਦੇ ਨਾਲੋਂ ਜ਼ਿਆਦਾ ਗੁਣ ਇਸ ਕਰਕੇ ਦਿੱਤੇ ਹੋਣ, ਜ਼ਿਆਦਾ ਕਾਬਲ ਇਸ ਕਰਕੇ ਬਣਾਇਆ ਹੋਵੇ ਕਿ ਤੂੰ ਬੇਜ਼ਬਾਨਾਂ ਦੀ ਮਦਦ ਕਰ ਸਕੇ। ਜੇਕਰ ਸਾਨੂੰ ਮਦਦ ਕਰਨ ਦੇ ਯੋਗ ਬਣਾਇਆ ਹੈ ਤਾਂ ਆਪਾਂ ਪਰਮਾਤਮਾ ਦੇ ਵੱਲੋਂ ਦਿੱਤੀ ਹੋਈ ਡਿਊਟੀ ਨੂੰ ਸਮਝੀਏ, ਪਰਮਾਤਮਾ ਫਿਰ ਸਾਡੇ ਤੇ ਜ਼ਰੂਰ ਖੁਸ਼ ਹੋ ਜਾਣਗੇ, ਪੱਕਾ ਹੀ ਖੁਸ਼ ਹੋਣਗੇ। ਤੁਸੀਂ ਆਪਣੇ ਘਰ ਦੀ ਛੱਤ ਦੇ ਉੱਤੇ diwali ਤੱਕ ਮੰਨ ਕੇ ਚੱਲੋ ਕਿ ਅਨਾਜ ਜ਼ਰੂਰ ਰੱਖਣਾ ਹੈ, ਭਾਵੇਂ ਕਣਕ ਦਲਾ ਕੇ ਰੱਖ ਲਓ, ਨਾਲ ਹੀ ਤੁਸੀਂ ਪਾਣੀ ਦਾ ਕੌਲਾ ਜ਼ਰੂਰ ਰੱਖੋ, ਚੌਲਾਂ ਦੇ totke ਹੋਣ ਉਹਨਾਂ ਨੂੰ ਰੱਖੋ, ਜੇਕਰ ਕੀੜੀਆਂ ਵੀ ਖਾਂਦੀਆਂ ਹਨ ਤਾਂ ਬਹੁਤ ਵਧੀਆ ਗੱਲ ਹੈ। ਦੂਸਰਾ, ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਸਾਨੂੰ ਸੱਚੀਆਂ ਦੁਆਵਾਂ ਮਿਲਦੀਆਂ ਨੇ। ਤੇ ਤੀਜਾ, ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਨਾ, ਕਿਸੇ ਦਾ ਚੰਗਾ ਕਰਦੇ ਹਾਂ, ਤਾਂ ਸਾਨੂੰ ਅੰਦਰੋਂ ਵੀ ਖੁਸ਼ੀ ਤੇ ਸਕੂਨ ਪ੍ਰਾਪਤ ਹੁੰਦਾ ਹੈ। ਜਿਹੜਾ ਬੰਦਾ ਸਾਧ ਸੰਗਤ ਜੀ ਅੰਦਰੋਂ ਖੁਸ਼ ਹੈ ਤਾਂ ਬਾਹਰੋਂ ਤਾਂ ਫਿਰ ਉਹਦੇ ਸਾਰੇ ਹੀ ਕੰਮ ਵਧੀਆ ਹੋਣਗੇ, ਕਿਉਂਕਿ ਅੰਦਰ ਦੇ ਗਿਲੇ ਸ਼ਿਕਵੇ ਜਿਹੜੇ ਹਨ ਉਹੀ ਬਾਹਰ ਦੀ ਜ਼ਿੰਦਗੀ ਦੇ ਵਿੱਚ ਕਲੇਸ਼ ਪਾਉਂਦੇ ਹਨ। ਤੇ ਜਿਹੜਾ ਬੰਦਾ ਅੰਦਰੋਂ ਸਕੂਨ ਵਿੱਚ ਹੋਵੇਗਾ ਉਹ ਬਾਹਰੋਂ ਵੀ ਬਹੁਤ ਖੁਸ਼ ਹੋਵੇਗਾ। ਇਸ ਲਈ ਵਧੀਆ ਤਰੀਕਾ ਹੈ ਕਿ ਤੁਸੀਂ ਮਿਹਨਤ ਵੀ ਕਰਨੀ ਹੈ ਤੇ ਭਲੇ ਵਾਲੇ ਕੰਮ ਵੀ ਕਰਨੇ ਹਨ। ਤੇ ਜੋ ਆਖਿਆ ਜਾਂਦਾ ਹੈ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਤੁਸੀਂ pooranmashi ਤੋਂ ਲੈ ਕੇ diwali ਤੱਕ, ਭਾਵ ਕਿ ਮੱਸਿਆ ਤੱਕ ਇਹ ਕੰਮ ਕਰਕੇ ਜ਼ਰੂਰ ਦੇਖਿਓ। ਫਿਰ ਦੇਖਣਾ ਤੁਹਾਨੂੰ ਕਿੰਨੀ ਖੁਸ਼ੀ ਤੇ ਕਿੰਨਾ ਸਕੂਨ ਮਿਲੇਗਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਬਦਲਾਵ ਨੂੰ ਤਾਂ ਤੁਸੀਂ ਆਪ ਹੀ ਮਹਿਸੂਸ ਕਰੋਗੇ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ।
ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।